ਸਾਥੀਓ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਗਰੁੱਪ ਕੈਪਟਨ ਸ਼ੇਰ ਸਿੰਘ ਰਾਜਪੁਰੇ ਤੋਂ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ। ਮੈਂ ਤੁਹਾਨੂੰ ਲੱਖ ਲੱਖ ਵਧਾਈ ਦਿੰਦਾ ਪਹਿਲਾ ਪ੍ਰਕਾਸ਼ ਦਿਵਸ ਦੀ, ਜਿਹੜਾ ਸਾਡੇ ਗੁਰੂ ਗੁਰੂ ਅਰਜਨ ਦੇਵ ਜੀ ਨੇ ਦਰਬਾਰ ਸਾਹਿਬ 'ਚ 1 ਸਤੰਬਰ 1604 ਈਸਵੀ 'ਚ ਪ੍ਰਕਾਸ਼ ਕੀਤਾ ਸੀ ਅਤੇ ਬਾਬਾ ਬੁੱਢਾ ਜੀ ਨੂੰ ਇਸ ਦਾ ਪਹਿਲਾ ਗ੍ਰੰਥੀ ਥਾਪਿਆ ਸੀ। ਜੇ ਪਹਿਲਾ ਸ਼ਬਦ ਜਿਹੜਾ ਆਇਆ, ਮਤਲਬ ਪਹਿਲੇ ਸ਼ਬਦ ਜਦੋਂ ਲਿਆ ਗਿਆ, ਵਾਕ ਲਿਆ ਗਿਆ, ਉਹਦੇ 'ਚ ਬੜੀ ਕਮਾਲ ਦੀ ਗੱਲ ਹੈ, ਕਲੀਅਰ ਕਰਤਾ। ਸੰਤਾਂ ਦੇ ਕੰਮ ਜਾਂ ਕਾਰਜ ਕਰਾਣ ਆਇਆ ਰਾਮ। ਮਤਲਬ ਭਾਈ ਪੰਜਾਬੀਓ, ਸਾਥੀਓ, ਇਹ ਸਮਝ ਲਓ ਕਿ ਰੱਬ ਕਿਹਨਾਂ ਦੇ ਕੰਮ ਕਰਦਾ? ਜਿਹੜੇ ਸੰਤ ਹੈ। ਸੰਤ ਕਿੱਦਾਂ ਬਣਦੇ ਆ, ਆ ਵੀ ਦਿੱਤਾ ਹੋਇਆ ਸਾਰਾ ਗ੍ਰੰਥ 'ਚ। ਕਮਾਲ ਦੀ ਗੱਲ ਹੈ, ਇਨਵਾਇਰਨਮੈਂਟ ਦੀ ਜੇ ਕੋਈ ਗੱਲ ਕਰੀਏ ਤਾਂ ਉਹ ਬੜੀ ਕਲੀਅਰ ਹੈ। ਫਸਟ ਜਿਹੜੀ ਲਾਈਨ ਤੋਂ ਸ਼ੁਰੂ ਹੁੰਦਾ ਹੈ, ਰੱਬ ਕੀ ਹੈ? ਬੜੇ ਲੋਕਾਂ ਨੂੰ ਇਹ ਕੁਐਸਚਨ ਦਿਮਾਗ 'ਚ ਆਉਂਦਾ ਹੋਣਾ। ਇਹਦੇ 'ਚ ਗ੍ਰੰਥ ਸਾਹਿਬ 'ਚ ਜਿਹੜਾ ਪਹਿਲਾ ਸ਼ੁਰੂ ਹੁੰਦਾ ਹੈ ਸ਼ਬਦ, ਉਹੀ ਸਾਨੂੰ ਦੱਸਦਾ ਰੱਬ ਕੀ ਹੈ। ਜਿੱਦਾਂ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕਰਤਾ ਪੁਰਖ, ਕਰਤਾ ਪੁਰਖ is not, ਅਸੀਂ ਨਹੀਂ ਆ, ਸ਼ੇਰ ਸਿੰਘ ਨਹੀਂ ਹੈ ਕਰਤਾ ਪੁਰਖ, ਜਾਂ ਧਰਤੀ ਤੇ ਰਹਿਣ ਵਾਲਾ ਕੋਈ ਵੀ ਨਹੀਂ ਹੈ। ਇਹ ਪ੍ਰਮਾਤਮਾ ਦੀ ਧਰਤੀ ਹੈ, ਉਹ ਖੁਦ ਹੀ ਕਰਦਾ ਜੋ ਵੀ ਕਰਨਾ ਉਹਨੇ। ਸਾਨੂੰ ਦੱਸਿਆ ਗਿਆ ਇਸ ਧਰਤੀ ਨੂੰ ਅਸੀਂ ਸੰਭਾਲ ਕੇ ਰੱਖਣਾ। ਇਸ ਦੇ ਵਿੱਚ ਸਾਡੇ ਪੰਜ ਪਹਿਲੇ ਗੁਰੂਆਂ ਸਾਹਿਬ ਦੀ ਬਾਣੀ ਹੈਗੀ ਹੈ, ਫਿਰ ਨੌਵੇਂ ਗੁਰੂ ਸਾਹਿਬ ਦੀ ਬਾਣੀ ਹੈ, ਉਹਦੇ ਨਾਲ ਸਾਡੇ ਸਾਰੇ ਸਨਮਾਨਯੋਗ ਭਗਤਾਂ ਦੀ ਬਾਣੀ ਹੈ, ਜਿਹੜੀ ਸਾਨੂੰ ਜ਼ਿੰਦਗੀ ਜੀਣ ਦੇ ਤਰੀਕੇ ਦੱਸਦੇ ਨੇ, ਐਨਵਾਇਰਮੈਂਟ ਨੂੰ ਬਚਾਉਣ ਦੇ ਤਰੀਕੇ ਦੱਸਦੇ ਹੈ। ਸਾਨੂੰ ਲੋੜ ਹੈ ਇਸ ਦੇ ਨਾਲ ਜੁੜਨ ਦੀ, ਇਸ ਨੂੰ ਸਮਝਣ ਦੀ, ਹਰ ਇਸ ਦੇ ਤੋਂ ਲੀਡ ਲੈ ਕੇ ਉੱਦਾਂ ਦੀ ਲਾਈਫ ਜੀਣ ਦੀ।
ਫੇਰ ਇੱਕ ਵਾਰੀ ਤੁਹਾਨੂੰ ਲੱਖ ਲੱਖ ਵਧਾਈ ਦਿੰਦਾ। ਇਕੱਠੇ ਹੋ ਕੇ ਪਰਿਵਾਰ ਨਾਲ ਸੋਹਣੇ ਰੰਗਾਂ ਵਾਲੇ ਕੱਪੜੇ ਪਾ ਕੇ 4 ਤਰੀਕ ਨੂੰ ਨੇੜੇ ਦੇ ਗੁਰਦੁਆਰਾ ਸਾਹਿਬ 'ਚ ਜਾ ਕੇ ਆਪਾਂ ਬਾਣੀ ਸੁਣਨੀ ਹੈ, ਕੀਰਤਨ ਸੁਣਨਾ, ਸੇਵਾ ਕਰਨੀ ਹੈ, ਲੰਗਰ ਛਕਣਾ ਹੈ ਅਤੇ ਪ੍ਰਮਾਤਮਾ ਦਾ ਸ਼ੁਕਰੀਆ ਕਰਨਾ ਹੈ। ਇਹ ਧਰਤੀ ਜੇ ਪ੍ਰਮਾਤਮਾ ਦੀ ਸਾਰਾ ਕੁਛ ਹੈ, ਅਸੀਂ ਇੱਥੇ ਕਿਰਾਏਦਾਰ ਦੀ ਤਰ੍ਹਾਂ, ਉਹ ਵੀ ਫ੍ਰੀ 'ਚ, ਸਾਰਾ ਕੁਛ ਫ੍ਰੀ ਪ੍ਰੋਵਾਈਡ ਕੀਤਾ ਜਾ ਰਿਹਾ। ਆਕਸੀਜਨ ਲੈ ਲਓ ਤੁਸੀਂ, ਪਾਣੀ ਲੈ ਲਓ, ਹਵਾ ਲੈ ਲਓ, ਹੋਰ ਚੀਜ਼ਾਂ ਕਿੱਦੀਆਂ ਗੰਦ 'ਚ ਆਪਾਂ ਉਹ ਖਾਦ ਕਹਿੰਦੇ ਆ, ਉਹਨੂੰ ਪਾ ਦਿੰਦੇ ਆ, ਫਰੂਟ ਕਿੰਨੇ ਸੋਹਣੇ ਲੱਗਦੇ ਆ, ਬਣਦੇ ਆ। ਕੌਣ ਬਣਾ ਰਿਹਾ? ਕਿੱਦਾਂ ਉਹ ਗੰਦਾ ਜਿਹਾ ਗੋਬਰ ਦੀ ਖਾਦ ਪਾਈ ਆ, ਫਰੂਟ ਬੜੇ ਬੜੇ ਸੋਹਣੇ ਸੋਹਣੇ ਲੱਗੇ ਆ, ਫਸਲਾਂ ਬੜੀ ਸੋਹਣੀਆਂ ਹੋ ਗਈਆਂ। ਕੌਣ ਕਰ ਰਿਹਾ? ਕਿੱਦਾਂ ਕਨਵਰਟ, ਕਿੱਡਾ ਬੜਾ ਕਨਵਰਟਰ ਹੈ। ਮੇਰਾ ਕਹਿਣ ਦਾ ਮਤਲਬ ਹੈ, ਇੱਥੋਂ ਸੇਧ ਲੈ ਕੇ ਆਪਾਂ ਪਿਆਰ ਨਾਲ ਸਾਰੇ ਰਹੀਏ ਐਂਡ ਇਹ ਜਿਹੜੀ ਜ਼ਿੰਦਗੀ ਹੈ, ਇਹਨੂੰ ਦਾ ਆਨੰਦ ਮਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।